ਮੈਂ ਦੇਖਿਆ ਕਿ ਜਿੱਥੇ ਗਵਰਨਮੈਂਟ ਆਫ ਇੰਡੀਆ ਸਟੈਂਡ ਲੈ ਲੇ ਉੱਥੇ ਫੇਰ ਜਿਹੜੀ ਜੁਡੀਸ਼ਰੀ ਹੈ ਸੁਪਰੀਮ ਕੋਰਟ ਦੇ ਥੱਲੇ ਇਹ ਥੱਲੇ ਨੱਪ ਜਾਂਦੀ ਹੈ ਐਗਜ਼ੀਕਟਿਵ ਦੇ ਥੱਲੇ ਜਦੋਂ ਕਮੇਟੀ ਨੇ ਫੈਸਲਾ ਕੀਤਾ ਉਸਨੇ ਚੀਜ਼ ਦੱਸਨੇ ਹੱਕ ਚ ਕਰਤਾ ਕਿ ਕੋਈ ਛੇੜਖਾਨੇ ਦੁਗਈ ਸਾਹਿਬ ਨੇ ਨਹੀਂ ਕੀਤੀ। ਉਦੋਂ ਬਾਅਦ ਦੁਗਈ ਸਾਹਿਬ ਨੇ RAM ਮੰਦਰ ਯੋਧੇ ਦਾ ਫੈਸਲਾ ਦੇ ਦਿੱਤਾ ਮੰਦਰ ਦੇ ਹੱਥ ਦੇ ਵਿੱਚ। ਉਸ ਬਾਅਦ ਗੋਰੀ ਸਾਹਿਬ ਨੇ ਰਿਟਾਇਰ ਹੋਣਾ ਸੀ ਤੇ ਗਵਰਨਮੈਂਟ ਆਫ ਇੰਡੀਆ ਮੋਦੀ ਸਾਹਿਬ ਨੇ ਉਹਨਾਂ ਨੂੰ ਰਜਿਸਟ੍ਰ ਸਭਾ ਦਾ ਨੋਮਿਨੇਟਡ ਮੈਂਬਰ ਬਣਾਤਾ ਰਾਮਨਟ ਆਫ ਇੰਡੀਆ ਨੇ ਆਪਣੇ ਹਿੱਤ ਦੇ ਵਿੱਚ ਫੈਸਲਾ ਕਰਾ ਲਿਆ 370 ਦਫਾ ਜਿਹੜੀ ਕਸ਼ਮੀਰ ਦੀ ਸਰਕਾਰ ਨੇ ਐਬ੍ਰੋਗੇਟ ਕੀਤੀ ਸੀਗੀ 5 ਸਾਲ ਦੇ ਲਈ ਸੁਪਰੀਮ ਕੋਰਟ ਨੇ ਇੱਕ ਕੇਸ ਛੱਡਿਆ ਹੀ ਨਹੀਂ ਛੱਡਿਆ ਜਦੋਂ ਛੱਡਿਆ ਗਵਰਨਮੈਂਟ ਆਫ ਇੰਡੀਆ ਦਾ ਇਨਫਲੂਐਂਸ ਉਹਨਾਂ ਟਕੜਾ ਸੀ ਇਹ ਗਵਰਨਮੈਂਟ ਆਫ ਇੰਡੀਆ ਨੇ ਫੇਰ ਆਪਣੇ ਹੱਕ ਦੇ ਵਿੱਚ ਸੁਪਰੀਮ ਕੋਰਟ ਤੋਂ ਫੈਸਲਾ ਕਰਾ ਲਿਆ a proclamation of article 373 of the constitution is constitutionally correct chief justice the club bakalat de vich tusi mare hoye nu darda khad sakde ho jehdi main gall kar rahe ha tusi tode w kutlyan lokan nu attempt of court ban rahi hai ਕਲੋਨੀਅਲ ਰੂਲ ਤੋਂ ਛੁਡਾ ਕੇ ਮੈਂ ਆਪਣੀ ਜ਼ਿੰਦਗੀ ਆਜ਼ਾਦ ਕਰਾ ਸਕਦੇ ਹਾਂ ਔਰ ਜਿੱਨਾਂ ਛੇ ਕੋਈ ਤਕੜੇ ਬਾਕੀ ਨਹੀਂ ਹੁੰਦੇ ਉਹਨਾਂ ਛੇ ਇਸ ਜੁਗਨ ਰਾਈਟਸ ਦੇ ਬੇਲ ਦੇ ਇਹ ਜਿੱਤੇ ਨਹੀਂ ਜਾ ਸਕਦੇ ਹੈਗੇ ਫਸੇ ਇੰਡੀਆ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਦੂਜੇ ਪਾਸੇ ਹੈ ਜੁਡੀਸ਼ਰੀ ਹਾਈ ਕੋਰਟਸ ਨੇ ਸੁਪਰੀਮ ਕੋਰਟਸ ਨੇ ਮੈਂ ਦੇਖਿਆ ਹੈ ਕਿ ਜਿੱਥੇ ਗਵਰਨਮੈਂਟ ਆਫ ਇੰਡੀਆ ਸਟੈਂਡ ਲੈ ਲੇ ਉੱਥੇ ਫਿਰ ਜਿਹੜੀ ਜੁਡੀਸ਼ਰੀ ਹੈ ਸਪਰੀਮ ਕੋਰਟ ਦੇ ਥੱਲੇ ਇਹ ਥੱਲੇ ਨੱਪ ਜਾਂਦੇ ਐ ਐਗਜ਼ੀਕਟਿਵ ਦੇ ਥੱਲੇ ਮਿਸਾਲ ਦੇ ਤੌਰ ਦੇ ਉੱਤੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਚੀਫ ਜਸਟਿਸ ਸੁਪਰੀਮ ਕੋਰਟ ਦੇ ਗੋਗੋਈ ਸਾਹਿਬ ਸੀਗੇ ਉਹਨਾਂ ਨੇ ਆਪਣੇ ਘਰ ਦੇ ਵਿੱਚ రెడ్డి ਇੱਕ ਬਹੁਤ ਖੂਬਸੂਰਤ ਬੀਬੀ ਕੰਮ ਕਰਦੀ ਸੀ ਉਸ ਨੂੰ ਭੇੜੀ ਹਰ ਪੱਤਰ ਤੇ ਮੈਲਿਸਟ ਕਰਦਾ ਉਹ ਬੀਬੀ ਦਿੱਲੀ ਦੇ ਪੁਲਿਸ ਸਟੇਸ਼ਨ ਚ ਗਈ ਆਪਣੀ ਰਿਪੋਰਟ ਦਰਜ ਕਰਨ ਨੂੰ ਪਰ ਪੁਲਿਸ ਨੇ ਕੀਤੀ ਨਹੀਂ ਕਿ ਕਰਕੇ ਉਹ ਸ਼ਿਕਾਇਤ ਕਰੀ ਸੀਗੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਦੇ ਖਿਲਾਫ ਹੁਣ ਦੇਖੋ ਜਿਹੜੀ ਮੈਂ ਗੱਲ ਕਰ ਰਿਹਾ ਤੁਹਾਡੇ ਮਨ ਦੇ ਵਿੱਚ ਹੋਊਗਾ ਕਿ ਇਹ ਕਨਟੈਂਪਟ ਆਫ ਔਰਟ ਬਣ ਰਹੀ ਹੈ ਪਰ ਜਿਹੜਾ ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਸਿੱਖਿਆ ਕਿ ਕਨਟੈਂਪਟ ਆਫ ਔਰਟ ਉਦੋਂ ਨਹੀਂ ਬਣਦੀ ਜਦੋਂ ਤੁਸੀਂ ਸੱਚੀ ਗੱਲ ਕਰ ਰਹੇ ਹੋ ਤੇ ਕਨਟੈਂਪਟ ਕਰਨ ਵਾਲਾ ਵੀ ਸੋਚੂਗਾ ਦੀ ਇਹ ਜਿਹੜੀ ਗੱਲ ਕਰ ਰਿਹਾ ਜੇ ਅਸੀਂ ਕੰਟੈਂਪਟ ਕਰ ਦਿੰਨੇ ਆ ਤੇ ਸਾਹਮਣੇ ਆ ਕੇ ਫੇਰ ਉਹੀ ਚੀਜ਼ ਕਹਿ ਦੂਗਾ ਤੇ ਹੋਊਗੀ ਗੱਲ ਸੱਚੀ ਫੇਰ ਸਾਡਾ ਕੀ ਬਣੂਗਾ ਸੋ ਸੱਚੀ ਗੱਲ ਜਿਹੜੀ ਹੁੰਦੀ ਹੈ ਉਹ ਕਹਿ ਦੇਣੀ ਚਾਹੀਦੀ ਹੈ ਫਿਰ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਈ ਕਿ ਇੱਕ ਕੇਸ ਪੁਲਿਸ ਦੇ ਵਿੱਚ ਨਹੀਂ ਜਾਊਗਾ ਹੁਣ ਤੁਸੀਂ ਸਾਡੇ ਸਿਆਣੇ ਹੈਗੇ ਹੋ ਇੱਕ ਕੇਸ ਦੀ ਟ੍ਰਾਇਲ ਹੁੰਦੀ ਹੈ ਤੇ ਟ੍ਰਾਇਲ ਤਾਂ ਸੁਪਰੀਮ ਕੋਰਟ ਨਹੀਂ ਕਰ ਸਕਦੀ ਹੈਗੀ ਸੁਪਰੀਮ ਕੋਰਟ ਦੀ ਕਮੇਟੀ ਨੇ ਕਿਹਾ ਕਿ ਇਹਦਾ ਫੈਸਲਾ ਸੀ ਕਰਾਂਗੇ ਜਿਹੜੀ ਬੀਬੀ ਦੇ ਨਾਲ ਜੋ ਪਰਚਾ ਹੋਣ ਦਾ ਡਰ ਸੀ ਉਹ ਕਮੇਟੀ ਦੇ ਕੋਲੇ ਪੇਸ਼ ਹੋਈ ਔਰ ਬੀਬੀ ਨੇ ਕਿਹਾ ਜੀ ਮੈਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੀ ਆ ਆਪਣੇ ਵਕੀਲ ਦੇ ਰਾਹੀਂ ਤੁਸੀਂ ਸਾਰੇ ਵੱਡੇ ਵੱਡੇ ਵਕੀਲ ਹੋ ਤੁਹਾਨੂੰ ਪਤਾ ਹੈ ਕਿ ਆਰਟੀਕਲ 21 ਦੇ ਥੱਲੇ ਉਹ ਵੀ ਜਦੋਂ ਕਨਸਟੀਟਿਊਸ਼ਨਲ ਹੱਕ ਹੈਗਾ ਕਿ ਸੀ ਕੈਨ ਬੀ ਰਿਪਰੈਜ਼ੈਂਟਡ ਬਾਈ ਅ ਲਾਇਰ ਆਫ ਅ ਚੋਇਸ ਪਰ ਉਹ ਜਿਹੜੀ ਜੱਜਾਂ ਦੀ ਕਮੇਟੀ ਸੀ ਉਹਨੇ ਜਵਾਬ ਦਿੱਤਾ ਕਿ ਨਹੀਂ ਤੁਸੀਂ ਆਪਣੇ ਵਕੀਲ ਦੇ ਰਹੀ ਨਹੀਂ ਤੁਸੀਂ ਸਿੱਧੇ ਅਪੀਲ ਸਾਡੇ ਕੋਲੇ ਆ ਕੇ ਗੱਲ ਕਰ ਸਕਦੇ ਹੋ ਉਹ ਨਹੀਂ ਪਲੀਜ਼ ਇਹ ਟੈਲੀਫੋਨ ਨਾ ਬੰਦ ਕਰੋ ਜੀ ਫਿਰ ਇਹ ਜੇ ਕੋਈ ਵਜਾਰੇ ਹੈ ਹੀ ਸ਼ੁੱਡ ਨੋਟ ਬੀ ਪ੍ਰੈਜ਼ੈਂਟ ਇਨ ਦਿਸ ਹਾਊਸ ਪਲੀਜ਼ ਅਰੇ ਬੰਦ ਕਰ ਲੋ ਜੀ ਇਟ ਇਜ਼ ਅ ਟਰੇਨ ਆਫ ਥੌਟ ਆਂਦਾ ਇਹ ਵਿੱਚੋਂ ਆਂਦਾ ਫਿਰ ਮਰ ਜਾਂਦਾ ਜੇ ਉਹ ਐਂਡ ਇਟਸ ਬੈਡ ਮੈਨਰਸ ਆਲਸੋ ਤੇ ਬੀ ਬੰਨ ਗਈ ਜਿਹੜਾ ਕਮੇਟੀ ਨੇ ਫੈਸਲਾ ਕੀਤਾ ਉਸ ਨੇ ਕੀਸ ਦੱਸ ਉਸ ਨੇ ਹੱਕ ਚ ਕਰਤਾ ਕਿ ਕੋਈ ਛੇੜਖਾਨੇ ਦਗਈ ਸਾਹਿਬ ਨੇ ਨਹੀਂ ਕੀਤੀ ਉਦੋਂ ਬਾਅਦ ਦਗਈ ਸਾਹਿਬ ਨੇ ਰਾਮ ਅਦਰ ਯੋਧਿਆ ਦਾ ਫੈਸਲਾ ਦੇ ਦਿੱਤਾ ਮੰਦਰ ਦੇ ਹੱਕ ਦੇ ਵਿੱਚ ਉਸ ਬਾਅਦ ਗੋਗੋਈ ਸਾਹਿਬ ਨੇ ਰਿਟਾਇਰ ਹੋਣਾ ਸੀ ਤੇ ਗਵਰਨਮੈਂਟ ਆਫ ਇੰਡੀਆ ਮੋਦੀ ਸਾਹਿਬ ਨੇ ਉਹਨਾਂ ਨੂੰ ਰਜਿਸਬਾ ਦਾ ਨੋਮਿਨੇਟਡ ਮੈਂਬਰ ਬਣਾਤਾ ਹੁਣ ਤੁਸੀਂ ਦੱਸੋ ਇਫ ਇਫ ਥੈਟ ਇਜ਼ ਨਾਟ ਬ੍ਰਾਈਬਰੀ ਐਂਡ ਕਰਪਸ਼ਨ That the Chief Justice of the Supreme Court was bribed. He accepted the bribe. And now he sits as a nominated member of the upper house of parliament. Government of India, ne, apne hitne vich ਫੇਰ ਆਪਾਂ ਚੱਲੀਏ 370 ਦਫਾ ਜਿਹੜੀ ਕਸ਼ਮੀਰ ਦੀ ਸਰਕਾਰ ਨੇ ਐਬ੍ਰੋਗੇਟ ਕੀਤੀ ਸੀਗੀ 5 ਸਾਲ ਦੇ ਲਈ ਸੁਪਰੀਮ ਕੋਰਟ ਨੇ ਇਹ ਕੇਸ ਚੱਕਿਆ ਹੀ ਨਹੀਂ ਚੱਕਿਆ ਜਦੋਂ ਚੱਕਿਆ ਗਵਰਨਮੈਂਟ ਆਫ ਇੰਡੀਆ ਦਾ ਇਨਫਲੂਐਂਸ ਇਹ ਨਾਲ ਟਕਰਾ ਸੀ ਕਿ ਗਵਰਨਮੈਂਟ ਆਫ ਇੰਡੀਆ ਨੇ ਫੇਰ ਆਪਣੇ ਹੱਕ ਦੇ ਵਿੱਚ ਸੁਪਰੀਮ ਕੋਰਟ ਤੋਂ ਫੈਸਲਾ ਕਰਾ ਲਿਆ ਕਿ ਐਬ੍ਰਿਗੇਸ਼ਨ ਆਫ ਆਰਟੀਕਲ 370 ਆਫ ਦਿ ਕਨਸਟੀਟਿਊਸ਼ਨ ਇਜ਼ ਕਨਸਟੀਟਿਊਸ਼ਨਲੀ ਕਰੈਕਟ ਚਲੋ ਅਸੀਂ ਮੰਨਦੇ ਹਾਂ ਕਿ ਸ਼ਾਇਦ ਹੋਵੇ ਪਰ ਕਸ਼ਮੀਰ ਦੇ ਵਿੱਚ ਪਿਛਲੇ 5 ਸਾਲਾਂ ਤੋਂ ਉਹਨਾਂ ਦਾ ਜਿਹੜੇ ਡੈਮੋਕਰੈਟਿਕ ਰਾਈਟਸ ਜਿਹੜੇ ਆਪਾਂ ਕਹਿੰਦੇ ਆ ਕਿ ਇੰਡੀਆ ਇਸ ਬਿਗੇਸਟ ਡੈਮੋਕਰਸੀ ਇਨ ਦ ਵਰਲਡ ਉਹਨਾਂ ਦਾ ਲੈਜਿਸਲੇਚਰ ਤਾਂ ਪੌਣ ਦੇ 6 ਸਾਲ ਤੋਂ ਉਹਨੂੰ ਤਾਂ ਡੈਡ ਕੀਤਾ ਹੋਇਆ ਹੈ देयर इज नो ਲੈਜਿਸਲੇਚਰ ਇਨ ਕਸ਼ਮੀਰ ਭੇਡ ਜਿਹੜਾ ਕਸ਼ਮੀਰ ਹੈ ਇਟ ਵਾਸ ਅ ਸਟੇਟ ਆਫ ਦ ਯੂਨੀਅਨ ਸੁਪਰੀਮ ਕੋਰਟ ਉਹਦਾ ਸਟੇਟਸ ਦਾ ਰਿਸਟੋਰ ਕਰ ਸਕਦੀ ਸੀ ਇਸ ਦੇ ਵਿੱਚ ਤੇ ਖੰਗੀ ਕੀ ਇਹ ਇਟ ਕਾਂਟ ਬੀ ਅ ਯੂਨੀਅਨ ਟੈਰੀਟਰੀ ਇਟ ਵਿਲ ਬੀ ਅ ਫੁੱਲ ਫਲੇਜ ਸਟੇਟ ਫੇਰ ਕਸ਼ਮੀਰ ਦਾ ਇੱਕ ਹਲਕਾ ਵਿੱਚੋਂ ਤੋੜਤਾ ਲਦਾਖ ਉਹਦੇ ਤੇ ਵੀ ਆਪਣੀ ਇੰਟਰਪ੍ਰੀਟੇਸ਼ਨ ਸੁਪਰੀਮ ਕੋਰਟ ਲੋਕਾਂ ਦੇ ਹੱਕ ਦੇ ਵਿੱਚ ਦੇ ਸਕਦੀ ਸੀ ਪਰ ਉਹਦੇ ਵਿੱਚ ਵੀ ਇਟ ਫੇਲ ਟੂ ਡੂ ਸੋ ਦ ਸੁਪਰੀਮ ਕੋਰਟ ਸੇਡ ਇਟਸ ਦ ਸੈਂਟਰ ਸ਼ੁੱਡ ਹੋਲਡ ਇਲੈਕਸ਼ਨਸ ਬਾਈ ਅਕਤੂਬਰ ਬਟ ਇਟ ਡਿਡਨਟ ਗਿਵ ਐਨੀ ਰੀਜ਼ਨ ਕਿ ਵਾਈ ਇਟ ਵਾਸ ਨਾਟ ਡਿਕਲੇਅਰਿੰਗ the dissolution of the assembly for the last six years ultra vires of the constitution phir kashmir de vich baberk law expare ho gaya jithe het uh, fauj hai oh kise nu rape kar sakdi hai kise nu murder kar sakdi hai kise nu jakhmi kar sakdi hai ਕਿ ਸੇ ਨੂੰ ਇਨ ਲੀਗ ਕਸਟਡੀ ਦੇ ਵਿੱਚ